ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਜਿਨ੍ਹਾਂ ਨੇ ਨਹੀਂ ਕਰਿਆ। ਸ਼ੇਅਰ ਕਰਨ ਨਾਲ ਵੀਡੀਓ ਅੱਗੇ ਤੋਂ ਅੱਗੇ ਵਗ ਜਾਂਦੀ ਆ। ਅੱਜ ਵਾਲੀ ਵੀਡੀਓ ਸ਼ੇਅਰ ਕਰਨ ਵਾਲੀ ਓ ਆ। ਅੱਜ ਆਪਾਂ ਇੱਕ ਵੀਡੀਓ ਪਾ ਰਹੇ ਹਾਂ ਮੋਟਰਸਾਈਕਲ ਦੀ। ਮੋਟਰਸਾਈਕਲ ਵੇਚਣਾ ਬੰਦੇ ਨੇ। ਮੋਟਰਸਾਈਕਲ ਸਪਲੈਂਡਰ ਆ, ਨੀਲੀ ਪੱਟੀ 'ਚ ਆ। ਬਾਕੀ ਮੋਟਰਸਾਈਕਲ ਦਿਖਾਉਂਦੇ ਆ, ਬਹੁਤ ਸਾਫ ਸੁਥਰਾ। ਲਓ ਜੀ, ਆਹ ਮੋਟਰਸਾਈਕਲ ਆ, ਸਾਫ ਬਹੁਤ ਆ ਇਹ। ਚੌਦਾਂ ਮਾਡਲ ਆ।
ਦੋਨੋਂ ਟਾਇਰ ਨਾਲ ਦੇ।
ਟਾਇਰ ਨਾਲ ਦੇ ਨੇ ਦੋਨੇ ਹਜੇ ਤੱਕ। ਆਹ ਦੇਖ ਲਓ, ਦਾਣੇ ਗਿਣਦਾ ਸੁਣਦਾ ਹੀ ਹੋਊ ਤੁਹਾਨੂੰ ਇਹਦੇ 'ਚ। ਕੋਈ ਲੀਕੇਜ ਨਹੀਂ, ਸਰਵਿਸ ਟਾਈਮ ਟੂ ਟਾਈਮ ਹੋਈ ਵੀ ਆ। ਕੋਈ ਡੈਂਟ ਨਹੀਂ ਇਹਦੇ 'ਚ, ਕੋਈ ਘਰੀਟ ਨਹੀਂ ਹੈਗੀ, ਲਾਏ ਪਏ ਵੇ ਨੇ। ਸਟਾਰਟਿੰਗ ਬਹੁਤ ਸੌਖੀ ਆ, ਗੇਅਰਾਂ ਦਾ ਕੋਈ ਰੌਲਾ ਨਹੀਂ। ਇੱਕੀ ਹਜ਼ਾਰ ਅੱਠ ਸੌ ਪੱਚੀ ਕਿਲੋਮੀਟਰ ਚੱਲਿਆ ਹੋਇਆ। ਮੀਟਰ ਦੋਨੇ ਚੱਲਦੇ ਨੇ, ਕਿਲੋਮੀਟਰ ਵਾਲਾ ਵੀ, ਰੇਸ ਵਾਲਾ ਵੀ, ਤੇਲ ਵਾਲਾ ਵੀ। ਸਰਵਿਸ ਇਹਦੀ ਹੁਣੇ ਕਰਾਈ ਆ ਜੀ। ਤਕਰੀਬਨ ਤਕਰੀਬਨ ਪੈਂਹਠ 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 ਸੱਤਰ ਕਿਲੋਮੀਟਰ ਕੱਢਦਾ ਇੱਕ ਲੀਟਰ ਨਾਲ। ਇਹ ਹੀ ਸੈਕਿੰਡ ਓਨਰ ਆ। ਲੈਣੇ ਵਾਲੇ ਵੀਰ ਸੰਪਰਕ ਕਰਨ। ਹਰੇਕ ਪਾਸਿਓਂ ਸਾਫ਼ ਆ ਮੋਟਰਸਾਈਕਲ, ਤਸੱਲੀ ਬਖਸ਼ ਪੂਰਾ। ਬੰਦੇ ਨੂੰ ਲੋੜ ਆ, ਬੰਦੇ ਨੇ ਲੋੜ ਵੀ ਕਾਹਦੀ, ਬੋਲਟ ਦਾ ਸੌਦਾ ਕਰ ਲਿਆ ਬੰਦੇ ਨੇ। ਇਹ ਦੇ ਕੇ ਬੋਲਟ ਲੈਣਾ ਬਸ, ਕੁਛ ਪੈਸੇ ਘਟਦੇ ਨੇ, ਘਟਦੇ ਲਾ ਲਓ ਜਾਂ ਮੰਨ ਲਓ ਵੀ ਦੋ ਕੀ ਕਰਨੇ ਨੇ। ਜਿਸ ਕਿਸੇ ਨੇ ਵੀ ਲੈਣਾ ਸੰਪਰਕ ਕਰੋ, ਨੰਬਰ ਆਪਾਂ ਲਿਖ ਕੇ ਲਾ ਦਿੰਦੇ ਆ ਸਕਰੀਨ ਤੇ। ਮੋਟਰਸਾਈਕਲ ਫੇਰ ਦੇਖ ਲਓ ਇੱਕ ਵਾਰ। ਪੀ ਬੀ ਗਿਆਰਾਂ ਨੰਬਰ ਆ ਇਹਦਾ, ਪਟਿਆਲੇ ਦਾ। ਠੀਕ ਹੈ ਜੀ। ਟੂਲ ਕਿੱਟ ਵਗੈਰਾ ਸਭ ਕੁਝ ਜੋ ਨਾਲ ਹੁੰਦਾ ਉਹ ਸਭ ਕੁਝ ਆ। ਬੈਟਰੀ ਨਵੀਂ ਧਰਾਈ ਆ ਹੁਣੇ। ਬਾਕੀ ਬਾਈ ਜਿਹਨੇ ਵੀ ਮੰਨ ਲਾ ਕਿ ਗੱਲਬਾਤ ਕੋਈ ਕਰਨੀ ਆ, ਫੋਨ ਤੇ ਕਰ ਲਵੇ। ਰੇਟ ਬਹੁਤ ਜਾਇਜ਼ ਰੱਖਿਆ। ਵੈਸੇ ਸਪਲੈਂਡਰ ਮਿਲਦੇ ਨਹੀਂ, ਇੰਨਾ ਸਾਫ਼ ਮੋਟਰਸਾਈਕਲ ਤਾਂ ਊਂ ਵੀ ਨਹੀਂ ਮਿਲਦਾ। ਦੇਖ ਹੀ ਸਕਦੇ ਹੋ ਤੁਸੀਂ, ਕੋਈ ਲੀਕੇਜ ਨਹੀਂ, ਕੁਛ ਨਹੀਂ, ਸਭ ਚੈਨ ਸੈੱਟ, ਸਭ ਕੁਛ ਮੰਨ ਲਾ ਕਿ ਓਕੇ ਆ ਜੀ।
ਟਾਇਰ ਨਾਲ ਦੇ ਨੇ। ਹੁਣ ਤੱਕ ਅਠਾਈ ਹਜ਼ਾਰ ਨਾ ਇੱਕੀ ਹਜ਼ਾਰ ਅੱਠ ਸੌ ਪੱਚੀ ਕਿਲੋਮੀਟਰ ਚੱਲਿਆ ਇਹ ਹੁਣ ਤੱਕ, ਕੁਛ ਵੀ ਨਹੀਂ ਚੱਲਿਆ। ਦਸ ਸਾਲਾਂ 'ਚ, ਗਿਆਰਾਂ ਸਾਲਾਂ 'ਚ ਕੁਛ ਵੀ ਨਹੀਂ ਚੱਲਿਆ ਹੈਗਾ। ਦੋ ਕੁ ਹਜ਼ਾਰ ਕਿਲੋਮੀਟਰ ਵਾਟ ਬਣਦੀ ਹੈ ਇੱਕ ਸਾਲ ਦੀ ਐਵਰੇਜ, ਉਹ ਵੀ ਸ਼ੌਂਕੀਆ ਚਲਾਇਆ ਇੰਨਾ ਕੁ ਵੀ। ਬਾਕੀ ਮੈਂ ਬਈ ਤੁਹਾਨੂੰ ਮੰਨ ਲਾ ਕਿ ਇਹਦਾ ਨੰਬਰ ਡਿਸਪਲੇ ਤੇ ਕਰ ਪਾ ਦੇਣਾ, ਸੰਪਰਕ ਕਰਿਓ ਬਾਈ ਨਾਲ। ਸੰਪਰਕ ਉਹੀ ਕਰੇ ਜਿਹਨੇ ਲੈਣਾ ਹੋਵੇ, ਸਵਾਦ ਲੈਣੇ ਵਾਲੇ ਨਾ ਹੀ ਫੋਨ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਜੇ ਕੋਈ ਕਮੀ ਪੇਸ਼ੀ ਹੁੰਦੀ ਆ ਦੱਸ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤਾਂ ਜੋ ਵੀਡੀਓ ਅੱਗੇ ਤੋਂ ਅੱਗੇ ਪਹੁੰਚ ਜਾਵੇ। ਧੰਨਵਾਦ ਜੀ।